Rupinder Handa ਦਾ ਇੱਕ ਐਡਮਿੰਟਨ ਵਿੱਚ ਸ਼ੋਅ ਸੀ, ਜਿੱਥੇ ਮਾਈਕ ਸਿੱਟ ਕੇ ਉਹ ਚਲੀ ਜਾਂਦੀ ਆ ਤੇ ਲੋਕਾਂ ਦਾ ਮੰਨਣਾ ਕਿ ਇਹ ਰੁਪਿੰਦਰ ਹਾਂਡਾ ਦੀ ਬਹੁਤ ਵੱਡੀ ਗਲਤੀ ਆ। ਇੱਕ ਆਪਣੀ ਰੋਜੀ ਰੋਟੀ ਨੂੰ ਵਗਾ ਕੇ ਮਾਰਨਾ ਕੋਈ ਬਹੁਤੀ ਚੰਗੀ ਗੱਲ ਨਹੀਂ ਹੁੰਦੀ। ਬਿਲਕੁਲ ਮੈਂ ਵੀ ਮੰਨਦਾ ਇਹ ਬਿਲਕੁਲ ਗਲਤ ਕੀਤਾ ਰੁਪਿੰਦਰ ਹਾਂਡਾ ਨੇ। ਆਪਣੇ ਆਪ ਤੇ ਕੰਟਰੋਲ ਹੋਣਾ ਚਾਹੀਦਾ, ਸਥਿਤੀ ਭਾਵੇਂ ਕੋਈ ਵੀ ਹੋਵੇ, ਵੈਸੇ ਵੀ ਤੁਸੀਂ ਸੀਨੀਅਰ ਕਲਾਕਾਰ ਹੋ। ਹੁਣ ਜਿੱਥੋਂ ਤੱਕ ਦੇਖਿਆ ਗਿਆ ਆ, ਕਮੈਂਟ ਪੜ੍ਹੇ ਗਏ ਆ ਜਾਂ ਇੱਕ ਦੋ ਜਿੰਨੀਆਂ ਵੀ ਵੀਡੀਓ ਸਾਹਮਣੇ ਆਈਆਂ ਜਾਂ ਪੇਜਾਂ ਵਾਲੇ ਵੀਰਾਂ ਨੇ ਜੋ ਵੀ ਪਾਇਆ ਵਾ, ਉਹ ਜ਼ਿਆਦਾਤਰ ਰੁਪਿੰਦਰ ਹਾਂਡਾ ਦੇ ਖਿਲਾਫ ਹੀ ਗੱਲ ਗਈ ਆ, ਪਰ ਵਿਚਲੀ ਗੱਲ ਕੋਈ ਹੋਰ ਵਾ। ਹੁਣ ਨਾ ਤਾਂ ਮੈਂ ਗੱਲ ਕੋਈ ਆਪਣੇ ਪੱਲਿਓਂ ਲਗਾ ਰਿਹਾ ਆ ਤੇ ਨਾ ਹੀ ਮੈਂ ਉੱਥੇ ਸੀ। ਮੈਂ ਪਤਾ ਕੀਤਾ ਆ ਜਿਹੜੇ ਲੋਕ ਉਸ ਵੇਲੇ ਉੱਥੇ ਮੌਜੂਦ ਸੀ, ਜਿਨ੍ਹਾਂ ਨੇ ਉਹ ਵਾਲੀਆਂ ਰੀਲਾਂ ਪਾਈਆਂ ਆ, ਵੀਡੀਓਜ਼ ਪਾਈਆਂ ਆ, ਮੈਂ ਉਹਨਾਂ ਨੂੰ ਮੈਸੇਜ ਕਰ ਕਰਕੇ ਗੱਲ ਕਲੀਅਰ ਕੀਤੀ ਆ ਕਿ ਆਖਿਰ ਅਸਲੀ ਗੱਲ ਹੈ ਕੀ ਆ। ਹੁਣ ਗੱਲ ਸ਼ੁਰੂ ਤੋਂ ਸ਼ੁਰੂ ਕਰਦੇ ਹਾਂ ਤੇ ਐਂਡ ਤੱਕ ਜਾਂਦੇ ਜਾਂਦੇ ਤੁਹਾਨੂੰ ਆਪੇ ਪਤਾ ਲੱਗ ਜਾਣਾ ਕਿ ਇਹ ਗਲਤੀ ਹੈ ਕਿਹਦੀ ਆ। ਹੁਣ ਇੱਥੇ ਰੁਪਿੰਦਰ ਹਾਂਡਾ ਵੀ ਪੂਰੀ ਤਰ੍ਹਾਂ ਸੱਚੀ ਨਹੀਂ ਹੈਗੀ ਤੇ ਉਹਨੂੰ ਜਿੰਨੀ ਹੇਟ ਮਿਲ ਰਹੀ ਆ ਉਹ ਤਾਂ ਨਜਾਇਜ਼ ਮਿਲ ਰਹੀ ਆ, ਉਹ ਐਨੀ ਹੇਟ ਦੇ ਕਾਬਲ ਨਹੀਂ ਹੈਗੀ, ਉਹਨੇ ਇਹੋ ਜਿਹਾ ਕੋਈ ਵੀ ਕੰਮ ਨਹੀਂ ਕੀਤਾ। ਹਾਂ, ਮਾਈਕ ਸਿੱਟਿਆ, ਉਹਦੀ ਬਿਲਕੁਲ ਗਲਤੀ ਸੀ। ਹੁੰਦਾ ਕੀ ਆ, ਐਡਮਿੰਟਨ ਵਿੱਚ ਇੱਕ ਤੀਆਂ ਦਾ ਮੇਲਾ ਰੱਖਿਆ ਜਾਂਦਾ ਆ, ਉੱਥੇ ਟਿਕਟ ਰੱਖੀ ਜਾਂਦੀ ਆ, ਕੁੜੀਆਂ ਨੇ ਆਉਣਾ ਹੁੰਦਾ ਆ। ਤਾਂ ਇਹ ਮੇਲਾ 1 ਵਜੇ ਸਟਾਰਟ ਹੋਣਾ ਸੀ ਦੁਪਹਿਰ ਤੋਂ, 1 ਵਜੇ ਤੋਂ 7 ਵਜੇ ਤੱਕ ਚੱਲਣਾ ਸੀਗਾ ਸ਼ਾਮੀ। ਤੇ ਰੁਪਿੰਦਰ ਹਾਂਡਾ ਦੇ ਆਉਣ ਦਾ ਟਾਈਮ ਸੀ ਜਾਂ ਉਹਨਾਂ ਦੇ ਆਉਣ ਦੀ ਉਮੀਦ ਸੀ ਅਰਾਊਂਡ 2 ਵਜੇ, ਤੇ ਉਹਨਾਂ ਨੇ 2 ਤੋਂ 3 ਘੰਟੇ ਉੱਥੇ ਗਾਉਣਾ ਸੀ। ਉਸ ਤੋਂ ਬਾਅਦ ਕੁੜੀਆਂ ਨੇ ਆਪਣਾ ਇੰਜੋਏ, ਮਾੜਾ ਮੋਟਾ ਖਾਣਾ ਪੀਣਾ ਸੀ ਤੇ ਘਰਾਂ ਨੂੰ ਚੱਲ ਜਾਣਾ ਸੀ 7 ਵਜੇ ਵੱਜਦੇ। ਕੁੜੀਆਂ ਆਉਂਦੀਆਂ ਆ 1 ਵਜੇ, ਬਾਹਰ ਮੇਨ ਗੇਟ 'ਤੇ ਆਪਣੀ ਟਿਕਟ ਚੈੱਕ ਕਰਾਉਂਦੀਆਂ ਆ। ਟਿਕਟ ਚੈੱਕ ਕਰਾਉਣ ਤੋਂ ਬਾਅਦ ਉਹ ਜਦੋਂ ਅੰਦਰ ਐਂਟਰ ਹੁੰਦੀਆਂ ਸਾਰੀਆਂ ਕੁੜੀਆਂ, ਤਾਂ ਮੈਨੇਜਮੈਂਟ ਵੱਲੋਂ ਇੱਕ ਹੋਰ ਫੈਸਲਾ ਲਿਆ ਜਾਂਦਾ ਆ। ਜਦੋਂ ਕੁੜੀਆਂ ਕੁਰਸੀਆਂ 'ਤੇ ਬੈਠੀਆਂ ਹੁੰਦੀਆਂ ਆ ਤਾਂ ਉਹ ਕਹਿੰਦੇ ਆ ਕਿ ਤੁਹਾਡੀਆਂ ਟਿਕਟਾਂ ਦੁਬਾਰਾ ਚੈੱਕ ਹੋਣਗੀਆਂ। ਹੁਣ ਉਹਦਾ ਰੀਜ਼ਨ ਇਹ ਹੋ ਸਕਦਾ ਕਿ ਮੈਨੇਜਮੈਂਟ ਨੂੰ ਕੋਈ ਸ਼ੱਕ ਹੋਇਆ ਹੋਵੇ ਕਿ ਕੋਈ ਕੁੜੀ ਜਾਂ ਕੋਈ, ਹਾਂ ਕੁੜੀਆਂ ਹੀ ਆ, ਬੰਦਾ ਤਾਂ ਉੱਥੇ ਹੈ ਨਹੀਂ ਸੀ ਕਿਸੇ ਦਾ ਵੀ ਕੰਮ, ਕਿ ਕੋਈ ਕੁੜੀ ਬਿਨਾਂ ਟਿਕਟ ਲਏ ਹੋਏ ਉੱਥੇ ਐਂਟਰ ਹੋਈ ਆ। ਹੁਣ ਜੇਕਰ ਉੱਥੇ ਇੰਨੀਆਂ ਕੁੜੀਆਂ ਵਿੱਚੋਂ, 50 ਕੁੜੀਆਂ ਵਿੱਚੋਂ ਮੰਨ ਲਓ ਜੇ 2-3 ਕੁੜੀਆਂ ਬਿਨਾਂ ਟਿਕਟ ਲੈ ਕੇ ਚਲੇ ਵੀ ਗਈਆਂ, ਤਾਂ ਉਹ 'ਚ ਕਿੰਨੀ ਕੁ ਵੱਡੀ ਗੱਲ ਸੀ। ਹੁਣ ਕਹਿੰਦੇ ਆ ਕਿ $30 ਦੀ ਟਿਕਟ ਸੀਗੀ, ਉਹ ਬਾਅਦ 'ਚ 40 ਕਰ ਦਿੱਤੀ ਗਈ। ਜੇ ਕੋਈ ਮੰਨ ਲਓ ਆਪਾਂ 3 ਕੁੜੀਆਂ ਵੀ ਨਿਕਲ ਗਈਆਂ ਆ, 80, 80 ਤੇ 120, ਮੰਨ ਲਓ $200 ਦੀਆਂ ਟਿਕਟਾਂ, $200 ਦੀਆਂ ਕੁੜੀਆਂ ਐਂ ਹੀ ਚੱਲ ਗਈਆਂ $200 ਦੀ ਟਿਕਟਾਂ ਬਿਨਾਂ ਲਏ, ਤੇ ਉੱਥੇ ਕੀ ਤੁਹਾਨੂੰ ਫਰਕ ਪੈਂਦਾ ਸੀਗਾ? ਤੁਸੀਂ ਹੁਣ ਸਾਰੀਆਂ ਕੁੜੀਆਂ ਦੀ ਇਨਸਲਟ ਕੀਤੀ ਤੇ ਜਾਣੀ ਕਿ ਇੱਥੋਂ ਮਾਹੌਲ ਵਿਗੜਨਾ ਸ਼ੁਰੂ ਹੋ ਗਿਆ ਜਦੋਂ ਕੁੜੀਆਂ ਦੀ ਟਿਕਟ ਦੁਬਾਰਾ ਚੈੱਕ ਕੀਤੀ ਗਈ, ਉਹਨਾਂ ਨੇ ਆਪਣੀ ਇਨਸਲਟ ਸਮਝੀ। ਚਲੋ ਇਹ ਵੀ ਗੱਲ ਰੋਲੇ ਗੋਲੇ ਨਿਕਲ ਗਈ, ਪੰਜਾਬੀ ਆ ਫਿਰ ਵੀ ਆਪਾਂ ਕਵਰ ਕਰ ਲੈਂਦੇ ਹਾਂ ਇੰਨੀ ਕੁ ਗੱਲ ਨੂੰ, ਹੈ ਨਾ, ਸਹਿਣ ਕਰ ਲੈਂਦੇ ਹਾਂ। ਜੇ ਗੋਰੇ ਹੁੰਦੇ ਤਾਂ ਉਹ ਨਹੀਂ ਕਰਦੇ ਹੁੰਦੇ, ਉਹ ਫਿਰ ਹੰਗਾਮਾ ਚੱਕ ਦਿੰਦੇ ਹੁੰਦੇ ਆ। ਉਸ ਤੋਂ ਬਾਅਦ 2 ਵੱਜਦੇ ਆ, 2 ਵੱਜਦਿਆਂ ਨੂੰ ਵੀ ਕੁੜੀਆਂ ਆਪਣੀਆਂ ਹੱਸ ਖੇਡ ਰਹੀਆਂ ਸੀਗੀਆਂ, ਵੇਟ ਕਰ ਰਹੀਆਂ ਸੀ, ਮੂੰਹ ਚੱਕ ਚੱਕ ਕੇ ਗੇਟ ਵੱਲ ਨੂੰ ਦੇਖ ਰਹੀਆਂ ਸੀ ਵੀ ਰੁਪਿੰਦਰ ਹਾਂਡਾ ਹੁਣ ਆਊਗੀ, ਹੁਣ ਆਊਗੀ। ਵੱਜਦੇ ਵਜਾਉਂਦੇ 3 ਵੱਜ ਗਏ, 2 ਘੰਟੇ ਨਿਕਲ ਗਏ, ਰੁਪਿੰਦਰ ਹਾਂਡਾ ਹਲੇ ਵੀ ਨਹੀਂ ਆਈ। 3:30 ਵੱਜ ਗਏ, 3:30 4 ਵੱਜਦਿਆਂ ਨੂੰ ਉੱਥੇ ਫੁਸਰ ਫੁਸਰ ਜੀ ਹੋਣੀ ਸ਼ੁਰੂ ਹੋ ਗਈ ਵੀ ਰੁਪਿੰਦਰ ਹਾਂਡਾ ਆਈ ਕਿਉਂ ਨਹੀਂ।
ਗੱਲ ਹਜੇ ਕੁੜੀਆਂ ਵਿੱਚ ਅਸੀਂ ਆਪਸ ਵਿੱਚ ਕਰ ਰਹੀਆਂ ਸੀ, ਰੁਪਿੰਦਰ ਹਾਂਡਾ ਨਹੀਂ ਆ ਰਹੀ, ਤਾਂ ਕਰਦੇ ਕਰਾਉਂਦੇ ਗੱਲ ਜ਼ਿਆਦਾ ਵੱਧ ਗਈ। ਕੁੜੀਆਂ ਨੇ ਜਾ ਕੇ ਮੈਨੇਜਮੈਂਟ ਵਾਲਿਆਂ ਨੂੰ ਪੁੱਛਿਆ ਵੀ ਰੁਪਿੰਦਰ ਹਾਂਡਾ ਕਿਉਂ ਨਹੀਂ ਆਈ? ਉਹ ਕਹਿੰਦੇ ਜੀ ਉਹ ਆ ਰਹੀ ਆ, ਕੋਈ ਕਹਿੰਦਾ ਤਿਆਰ ਹੋ ਰਹੀ ਆ। ਯਾਨੀ ਕਿ ਕੋਈ ਵੀ ਮੈਨੇਜਮੈਂਟ ਦਾ ਬੰਦਾ ਕੁੜੀਆਂ ਨੂੰ ਸਹੀ ਗੱਲ ਨਹੀਂ ਸੀ ਦੱਸ ਰਿਹਾ। ਕੁੜੀਆਂ ਨੂੰ ਸ਼ੱਕ ਹੋਇਆ ਕਿ ਸ਼ਾਇਦ ਰੁਪਿੰਦਰ ਹਾਂਡਾ ਨੇ ਨਹੀਂ ਆਉਣਾ, ਸਾਡੇ ਨਾਲ ਧੋਖਾ ਹੋ ਰਿਹਾ, ਸਾਨੂੰ ਬੇਵਕੂਫ ਬਣਾਇਆ ਜਾ ਰਿਹਾ। 5, 5:30 ਵੱਜਦਿਆਂ ਨੂੰ 2-3 ਕੁੜੀਆਂ ਮਾਈਕ ਫੜਦੀਆਂ ਜਿਹੜਾ ਉੱਥੇ ਪਿਆ ਹੁੰਦਾ ਆ, ਉਹਦੇ ਵਿੱਚ ਬੋਲਣਾ ਸ਼ੁਰੂ ਕਰ ਦਿੰਦੀਆਂ। ਕੋਈ ਵੀ ਉਹਨਾਂ ਨੇ ਗਲਤ ਵਰਡ ਨਹੀਂ ਯੂਜ਼ ਕੀਤਾ, ਸਿਰਫ ਉਹਨਾਂ ਨੇ ਆਪਣੀ ਗੱਲ ਰੱਖੀ ਸੀ ਕਿ ਅਸੀਂ ਇੱਥੇ ਡੀਜਿਆਂ 'ਤੇ ਨੱਚਣ ਨਹੀਂ ਆਈਆਂ, ਅਸੀਂ ਇੱਥੇ ਗਾਣਿਆਂ 'ਤੇ ਭੰਗੜਾ ਪਾਉਣ ਨਹੀਂ ਆਈਆਂ। ਜੇਕਰ ਅਸੀਂ ਗਾਣਿਆਂ 'ਤੇ ਨੱਚਣਾ ਹੁੰਦਾ, ਡੀਜੇ ਲਾ ਕੇ ਨੱਚਣਾ ਹੁੰਦਾ, ਤਾਂ ਸਾਨੂੰ ਤੁਹਾਡੀ 30-40 ਡਾਲਰ ਦੀ ਟਿਕਟ ਦੀ ਕੋਈ ਜ਼ਰੂਰਤ ਨਹੀਂ ਸੀ। ਇਹ ਵਾਲਾ ਪ੍ਰੋਗਰਾਮ ਤਾਂ ਅਸੀਂ ਆਪ ਵੀ ਔਰਗੇਨਾਈਜ਼ ਕਰ ਸਕਦੀਆਂ ਸੀ, ਕਿਤੇ ਬਾਹਰ ਵੀ ਰੱਖ ਸਕਦੀਆਂ ਸੀ, ਆਪਣੇ ਘਰ ਵਿੱਚ ਵੀ ਨੱਚ ਸਕਦੀਆਂ ਸੀ। ਅਸੀਂ ਰੁਪਿੰਦਰ ਹਾਂਡਾ ਦੇ ਨਾਲ ਨੱਚਣਾ ਆ, ਉਹਦੇ ਗਾਣੇ ਸੁਣਨੇ ਆ ਅਤੇ ਉਹਦੇ ਨਾਲ ਹੀ ਅਸੀਂ ਇੰਜੋਏ ਕਰਨਾ ਆ। ਹਜੇ ਕੁੜੀਆਂ ਇੰਨੀ ਗੱਲ ਕਰ ਰਹੀਆਂ ਹੁੰਦੀਆਂ, ਸ਼ਾਇਦ ਕਹਿੰਦੇ ਆ ਕਿ 1 ਮਿੰਟ ਦੀ ਵੀ ਉਹਨਾਂ ਦੀ ਸਪੀਚ ਹਜੇ ਪੂਰੀ ਨਹੀਂ ਸੀ ਹੋਈ, ਇੰਨੇ ਨੂੰ ਇੱਕ ਬੰਦਾ ਆਉਂਦਾ ਆ, ਉਹ ਕੁੜੀਆਂ ਦੇ ਇੱਕ ਹਿਸਾਬ ਨਾਲ ਹੱਥੋਂ ਪਾਈ ਪੈ ਜਾਂਦਾ ਆ, ਮਾਈਕ ਖੋਹਣ ਦੀ ਕੋਸ਼ਿਸ਼ ਕਰਦਾ ਆ, ਮਾਈਕ ਖੋਹ ਕੇ ਵੀ ਲੈ ਜਾਂਦਾ ਆ। ਜਦੋਂ ਮਾਈਕ ਖੋਹੰਦਾ, ਕੁੜੀਆਂ ਨਾਲ ਹੱਥੋਂ ਪਾਈ ਹੁੰਦਾ ਆ, ਤਾਂ ਉੱਥੇ ਬਹੁਤ ਸਾਰੀਆਂ ਕੁੜੀਆਂ ਇਕੱਠੀਆਂ ਹੋ ਜਾਂਦੀਆਂ ਅਤੇ ਇਸ ਗੱਲ ਨੂੰ ਵੀ ਆਪਣੀ ਇਨਸਲਟ ਮੰਨਦੀਆਂ ਆ। ਹੁਣ ਪਹਿਲੀ ਗੱਲ ਤਾਂ ਇਹ ਆ ਕਿ ਮੇਲਾ ਤੀਆਂ ਦਾ, ਉੱਥੇ ਕਿਸੇ ਬੰਦੇ ਦੀ ਲੋੜ ਕੀ ਸੀ ਜਾਂ ਉੱਥੇ ਬੰਦਾ ਉਹ ਕਰ ਕੀ ਰਿਹਾ ਸੀ? ਸਭ ਤੋਂ ਵੱਡੀ ਗੱਲ ਤਾਂ ਇਹ ਆ। ਹੁਣ ਮੰਨ ਲਿਆ ਕਿ ਉਹ ਮੈਨੇਜਮੈਂਟ ਦਾ ਬੰਦਾ ਸੀ, ਜੇ ਕੁੜੀਆਂ ਦਾ ਮੇਲਾ ਆ ਤਾਂ ਬੰਦਾ ਜਿਹੜਾ ਵੀ ਮੈਨੇਜਮੈਂਟ ਵਾਲਾ ਆ, ਉਹਦਾ ਕੰਮ ਪਿੱਛੇ ਆ, ਬੈਕ ਸਟੇਜ ਤੋਂ ਉਹ ਆਪਣਾ ਮੈਨੇਜ ਕਰੇ। ਮੂਹਰੇ ਉੱਥੇ ਅੰਬ ਫੜਨ ਆਇਆ ਸੀਗਾ, ਕਿਉਂਕਿ ਉੱਥੇ ਮੈਨੇਜਮੈਂਟ ਲਈ ਆਪਣੀਆਂ ਔਰਤਾਂ ਉਹਨਾਂ ਨੇ ਰੱਖੀਆਂ ਹੋਈਆਂ ਸੀ ਮੈਨੇਜਮੈਂਟ ਵਾਲੀਆਂ, ਉਹ ਕਰਦੀਆਂ। ਅਤੇ ਜੇ ਕੋਈ ਮਾਹੌਲ ਵਿਗੜਦਾ ਸੀਗਾ ਤਾਂ ਉੱਥੇ ਸਿਕਿਉਰਿਟੀ ਸੀ, ਤਾਂ ਉਹ ਬੰਦੇ ਉੱਥੇ ਕਰਨ ਕੀ ਆਏ? ਹੁਣ ਸਭ ਤੋਂ ਵੱਡੀ ਗਲਤੀ ਇੱਥੇ, ਅਤੇ ਉੱਤੋਂ ਉਹਨੇ ਹੱਥੋਂ ਪਾਈ ਕੀਤੀ। ਤੁਹਾਡੀ ਆਡੀਅੰਸ ਆ, ਟਿਕਟ ਲੈ ਕੇ ਆਈ ਆ, ਜੇ ਉਹ ਆਪਣਾ ਮਾੜਾ ਮੋਟਾ ਉਹਨਾਂ 'ਚ ਗੁੱਸਾ ਹੋ ਵੀ ਗਿਆ, ਮਨਮੁਟਾਵ ਹੋ ਵੀ ਗਿਆ, ਪਿਛਲੇ 4 ਘੰਟਿਆਂ ਤੋਂ ਕਿਸੇ ਸਿੰਗਰ ਦੀ ਵੇਟ ਕਰ ਰਹੇ, ਉਹ ਆਇਆ ਨਹੀਂ ਹਜੇ, ਤਾਂ ਉਹਨਾਂ ਦਾ ਇਹ ਗੁੱਸਾ ਕਰਨਾ, ਰੋਸਾ ਕਰਨਾ ਲਾਜ਼ਮੀ ਆ। ਤੁਸੀਂ ਉਹਨਾਂ ਦੇ ਹੱਥੋਂ ਪਾਈ ਕਿਵੇਂ ਹੋ ਸਕਦੇ ਹੋ? ਅੱਛਾ ਜੀ, ਇਹ ਗੱਲ ਫਿਰ ਨਹੀਂ ਇੱਥੇ ਨਿਬੜੀ। ਉਹ ਤੋਂ ਬਾਅਦ ਫਿਰ ਮੈਨੇਜਮੈਂਟ ਨੂੰ ਲੱਗਾ ਕਿ ਮਾਹੌਲ ਹੁਣ ਵਿਗੜ ਰਿਹਾ ਆ, ਤਾਂ ਮੈਨੇਜਮੈਂਟ ਵਾਲਿਆਂ ਨੇ ਅਨਾਉਂਸਮੈਂਟਾਂ ਸ਼ੁਰੂ ਕਰ ਦਿੱਤੀਆਂ, ਰੁਪਿੰਦਰ ਹਾਂਡਾ ਜੀ ਆ ਚੁੱਕੇ ਆ, ਉਹ ਹੁਣ 15 ਮਿੰਟਾਂ 'ਚ ਆਉਣਗੇ, 10 ਮਿੰਟਾਂ 'ਚ ਆਉਣਗੇ, 5 ਮਿੰਟਾਂ 'ਚ ਆਉਣਗੇ। ਉਹ 5 ਮਿੰਟ ਅਰਾਊਂਡ 1 ਘੰਟੇ ਵਿੱਚ ਤਬਦੀਲ ਹੋ ਗਏ। ਜਦੋਂ 6:30 ਵੱਜਦੇ ਆ ਤਾਂ ਮਾਹੌਲ ਫਿਰ ਜ਼ਿਆਦਾ ਤੱਤਾ ਹੋ ਜਾਂਦਾ। ਇਹਨੂੰ ਹੁਣ ਪ੍ਰੋਗਰਾਮ ਖਤਮ ਹੋਣ ਨੂੰ ਵੀ ਅੱਧਾ ਘੰਟਾ ਰਹਿ ਗਿਆ ਅਤੇ ਰੁਪਿੰਦਰ ਹਾਂਡਾ ਵੀ ਨਹੀਂ ਆਈ ਅਤੇ ਮਾਹੌਲ ਵੀ ਚੇਂਜ ਖਰਾਬ ਹੋ ਰਿਹਾ। ਰੁਪਿੰਦਰ ਹਾਂਡਾ ਕਹਿੰਦੇ ਉੱਤੇ ਬੈਠੀ ਆ। ਜਦੋਂ ਉਹਨੂੰ ਪਤਾ ਲੱਗਦਾ ਆ ਵੀ ਹੁਣ ਮਾਹੌਲ ਖਰਾਬ ਹੋ ਰਿਹਾ ਆ, ਤਾਂ ਰੁਪਿੰਦਰ ਹਾਂਡਾ ਆਪ ਹੀ ਥੱਲੇ ਆ ਜਾਂਦੀ ਆ। ਹੁਣ ਰੁਪਿੰਦਰ ਹਾਂਡਾ ਦੇ ਨਾ ਆਉਣ ਦਾ ਕਾਰਨ ਕੀ ਸੀ ਸਭ ਤੋਂ ਵੱਡਾ? ਪਹਿਲਾਂ ਤਾਂ ਇਹ ਸੁਣੋ, 6:40 'ਤੇ ਰੁਪਿੰਦਰ ਹਾਂਡਾ ਉੱਥੇ ਐਂਟਰ ਹੁੰਦੀ ਆ, 7 ਵਜੇ ਪ੍ਰੋਗਰਾਮ ਖਤਮ ਹੋਣਾ ਸੀਗਾ।
ਰੁਪਿੰਦਰ ਹਾਂਡਾ ਦੇ ਨਾ ਆਉਣ ਦਾ ਮੇਨ ਕਾਰਨ ਇਹ ਦੱਸਿਆ ਜਾਂਦਾ ਕਿ ਰੁਪਿੰਦਰ ਹਾਂਡਾ ਪੂਰੀ ਪੇਮੈਂਟ ਚਾਹੁੰਦੀ ਸੀਗੀ ਸਟੇਜ ਉੱਤੇ ਚੜ੍ਹਨ ਤੋਂ ਪਹਿਲਾਂ। ਇਹਦੇ ਵਿੱਚ ਕੋਈ ਵੀ ਗਲਤੀ ਨਹੀਂ ਹੈਗੀ। ਹੁਣ ਬਹੁਤ ਸਾਰੇ ਸਿੰਗਰਾਂ ਨਾਲ ਅਜਿਹਾ ਹੋਇਆ ਵਾ ਕਿ ਉਹਨਾਂ ਕੋਲੋਂ ਪ੍ਰੋਗਰਾਮ ਲਵਾ ਲਿੱਤਾ ਜਾਂਦਾ ਆ, ਉਹਨਾਂ ਨੂੰ ਹਾਫ ਪੇਮੈਂਟ ਜਾਂ ਜਿਹੜਾ ਵੀ ਮਾੜਾ ਮੋਟਾ ਕੀਤੀ ਗਈ ਹੁੰਦੀ ਆ ਉਹ ਦੇ ਕੇ ਸਟੇਜ ਉੱਤੇ ਚੜ੍ਹਾ ਦਿੱਤਾ ਜਾਂਦਾ ਆ। ਜਦੋਂ ਪ੍ਰੋਗਰਾਮ ਖਤਮ ਹੁੰਦਾ ਆ, ਉਹ ਤੋਂ ਬਾਅਦ ਪੂਰੀ ਪੇਮੈਂਟ ਕਰਨ ਦਾ ਉਹਨਾਂ ਨਾਲ ਵਾਅਦਾ ਹੁੰਦਾ, ਉਹ ਨਹੀਂ ਦਿੱਤੀ ਜਾਂਦੀ। ਜਿਸ ਕਾਰਨ ਹੁਣ ਸਿੰਗਰਾਂ ਨੇ ਇੱਕ ਰੂਲ ਬਣਾਇਆ ਕਿ ਪੂਰੀ ਪੇਮੈਂਟ ਲਏ ਬਿਨਾਂ ਅਸੀਂ ਸਟੇਜ ਉੱਤੇ ਚੜ੍ਹਨਾ ਹੀ ਨਹੀਂ ਹੈਗਾ। ਤੇ ਜਿਹੜੇ ਮੈਨੇਜਮੈਂਟ ਵਾਲੇ ਪੈਸੇ ਨਹੀਂ ਸੀ ਦੇ ਰਹੇ, ਪਹਿਲਾਂ ਪੇਮੈਂਟ ਨਹੀਂ ਸੀ ਕਰ ਰਹੇ, ਉਹਦਾ ਵੱਡਾ ਕਾਰਨ ਜਿਹੜਾ ਮੈਨੂੰ ਲੱਗਦਾ ਆ ਕਿ ਹੁਣ ਇਹਨਾਂ ਦਾ ਜਿਹੜਾ ਪ੍ਰੋਗਰਾਮ ਸੀਗਾ ਇਹਨਾਂ ਨੇ ਰੱਖਿਆ ਸੀਗਾ 1 ਤੋਂ 7, ਤੇ ਰੁਪਿੰਦਰ ਹਾਂਡਾ ਦੇ ਆਉਣ ਦੀ ਉਮੀਦ ਸੀਗੀ 2-3 ਵਜੇ ਤੋਂ ਲੈ ਕੇ ਭਈ ਹਾਂ ਜੀ 6-7 ਵਜੇ ਤੱਕ ਇਹਨਾਂ ਨੂੰ ਚੜ੍ਹਾਈ ਰੱਖੋ ਸਟੇਜ 'ਤੇ 3 ਤੋਂ 4 ਘੰਟੇ। ਤਾਂ ਜਿਹੜੇ ਸਿੰਗਰ ਦਾ ਨੋਰਮਲ ਟਾਈਮ ਹੁੰਦਾ ਨਾ, ਉਹ 2 ਘੰਟੇ ਦਾ ਹੁੰਦਾ ਆ। 2 ਘੰਟੇ ਤੋਂ ਬਾਅਦ ਕੋਈ ਸਿੰਗਰ ਮਾਹੌਲ ਵਧੀਆ ਲੱਗੇ ਉਹ ਅੱਧਾ ਪੌਣਾ ਘੰਟਾ ਵੱਧ ਲਗਾ ਦਿੰਦਾ ਆ, ਜੇ ਆਡੀਅੰਸ ਉਹਦਾ ਸਾਥ ਦੇਵੇ ਤੇ ਸਿੰਗਰ ਕੋਲ ਵੀ ਖੁੱਲ੍ਹਾ ਟਾਈਮ ਹੋਵੇ। ਹੁਣ ਇਹਨਾਂ ਨੂੰ ਇੱਕ ਸ਼ੱਕ ਹੋਣਾ ਆ ਵੀ ਜੇ ਇਹ ਨਾ ਹੋਵੇ ਕਿ ਰੁਪਿੰਦਰ ਹਾਂਡਾ 3 ਵਜੇ ਚੜ੍ਹੇ ਤੇ 5 ਵਜੇ ਥੱਲੇ ਆ ਜਾਵੇ, ਬਾਅਦ ਵਿੱਚ ਅਸੀਂ 2 ਘੰਟੇ ਆਡੀਅੰਸ ਨੂੰ ਕਿੱਦਾਂ ਸਾਂਭਾਂਗੇ। ਇਸ ਚੱਕਰ 'ਚ ਇਹਨਾਂ ਨੇ ਖਿਚੜੀ ਘੋਲ ਲਈ। ਇਹ ਪੇਮੈਂਟ ਨਹੀਂ ਦੇ ਰਹੇ ਹੋਣੇ ਵੀ ਆਪਾਂ ਇਹਦੇ ਕੋਲੋਂ ਘੰਟਾ ਡੇਢ ਘੰਟਾ ਹੋਰ ਵੱਧ ਲਵਾਵਾਂਗੇ, 6:30 ਵਜੇ ਘੱਲਾਂਗੇ, ਤੇ ਰੁਪਿੰਦਰ ਹਾਂਡਾ ਨੂੰ ਹੋਣਾ ਵੀ ਇਹਨਾਂ ਨੇ ਮੈਨੂੰ ਬਾਅਦ 'ਚੋਂ ਪੇਮੈਂਟ ਨਹੀਂ ਦੇਣੀ ਹੈਗੀ। ਤਾਂ ਇਸ ਚੱਕਰ ਵਿੱਚ ਲੇਟ ਹੋ ਗਿਆ। ਹੁਣ ਹੁੰਦਾ ਕੀ ਆ, 6:40 ਵੱਜਦੇ ਆ, ਰੁਪਿੰਦਰ ਹਾਂਡਾ ਆਪ ਹੀ ਥੱਲੇ ਆ ਜਾਂਦੀ ਆ ਬਿਨਾਂ ਪੇਮੈਂਟ ਲਏ। ਉੱਥੇ ਆ ਕੇ ਉਹ ਗਾਣਾ ਗਾਉਣਾ ਸ਼ੁਰੂ ਕਰਦੀ ਆ ਤੇ ਇੰਨੇ ਨੂੰ ਮੈਨੇਜਮੈਂਟ ਵਾਲੀ ਬੀਬੀ ਜਿਹਦੀਆਂ ਜ਼ਿਆਦਾ ਵੀਡੀਓ ਵਾਇਰਲ ਹੋ ਰਹੀਆਂ ਆ, ਉਹ ਨਾ ਰੁਪਿੰਦਰ ਹਾਂਡਾ ਨੂੰ ਗਾਉਂਦੀ ਨੂੰ ਡਿਸਟਰਬ ਕਰ ਰਹੀ ਸੀ। ਉਹ ਉੱਧਰ ਰੁਪਿੰਦਰ ਹਾਂਡਾ ਗਾ ਰਹੀ ਆ, ਉੱਧਰੋਂ ਮਾਈਕ ਫੜ ਕੇ ਕਹੀ ਆਪਣੀਆਂ ਸਫਾਈਆਂ ਦੇਣੀਆਂ ਸ਼ੁਰੂ ਕਰ ਦਿੰਦੀ ਆ। ਹੁਣ ਇੱਕ ਤਾਂ ਲੇਟ ਆਈ ਆ, 20 ਮਿੰਟ ਆ ਉਹਦੇ ਕੋਲ, ਉਹਨੂੰ ਗਾਣ ਦੇ, ਤੂੰ ਹੁਣ ਆਪਣਾ ਵਿੱਚ ਖਿਚੜੀ ਘੋਲਣੀ ਤੇਰੀ ਕੀ ਕੰਮ ਸੀਗਾ। ਉਹ ਕਹਿੰਦੇ ਨਹੀਂ ਹੁੰਦੇ ਕਈ ਜਨਾਨੀਆਂ ਦਾ ਹੁੰਦਾ ਵੀ ਉਹਨਾਂ ਨੂੰ ਨਹੀਂ ਮੈਨੇਜ ਕਰਨਾ ਆਉਂਦਾ, ਸਾਰੀਆਂ ਦਾ ਨਹੀਂ, ਕੁਝ ਕੁ ਦਾ ਹੁੰਦਾ। ਮੇਰੇ ਵੱਲ ਨੂੰ ਨਾ ਸਿੱਧੀਆਂ ਹੋ ਜਾਓ ਬੀਬੀਓ ਭੈਣੋ, ਤੁਹਾਡੇ ਨਾਲ ਪੰਗਾ ਮੈਂ ਨਹੀਂ ਲੈ ਸਕਦਾ। ਤੇ ਉਹ ਡਿਸਟਰਬ ਕਰਨਾ ਸ਼ੁਰੂ ਕਰ ਦਿੰਦੀ ਆ। ਹਾਰ ਕੇ ਰੁਪਿੰਦਰ ਹਾਂਡਾ ਵੀ ਸਿੱਧੀ ਹੋ ਜਾਂਦੀ ਆ ਜਦੋਂ ਉਹਨੂੰ ਵਾਰ-ਵਾਰ ਡਿਸਟਰਬ ਕੀਤਾ ਜਾਂਦਾ ਆ। ਮੈਨੇਜਮੈਂਟ ਵਾਲੀ ਕਹਿੰਦੀ ਜੀ ਕਵਰ ਕਰਨ ਦੇ ਚੱਕਰ 'ਚ ਇਹਨਾਂ ਦਾ ਐਕਸੀਡੈਂਟ ਹੋ ਗਿਆ ਸੀ, ਸਭ ਤੋਂ ਪਹਿਲਾਂ ਉਹਨੇ ਕਿਹਾ, ਇਸ ਕਰਕੇ ਲੇਟ ਹੋ ਗਏ। ਉਸ ਤੋਂ ਬਾਅਦ ਫਿਰ ਇੱਕ ਨਵਾਂ ਬਹਾਨਾ ਕੱਢ ਦਿੰਦੀ ਆ, ਇਹਨਾਂ ਦੀ ਸਿਹਤ ਨਹੀਂ ਸੀ ਠੀਕ। ਰੁਪਿੰਦਰ ਹਾਂਡਾ ਕਹਿੰਦੀ ਮੈਂ ਤਾਂ ਇੱਥੇ 3 ਵਜੇ ਦੀ ਆ ਕੇ ਬੈਠੀ ਆ, ਮੈਨੂੰ ਤਾਂ ਇਹ ਨਹੀਂ ਲੈ ਕੇ ਆਏ ਸਟੇਜ 'ਤੇ। ਤੇ ਉਸ ਤੋਂ ਬਾਅਦ ਫਿਰ ਉਹ ਵੀ ਸ਼ੁਰੂ ਹੋ ਜਾਂਦੀ ਆ ਆਪਣੀ ਮੈਨੇਜਮੈਂਟ ਵਾਲੀ, ਆਖੇ ਕਹਿੰਦੀ ਇਹਨਾਂ ਨੇ ਇਹ ਪੇਮੈਂਟ ਮੰਗਦੇ ਸੀਗੇ ਤਾਂ ਨਹੀਂ ਆਏ, ਹੁਣ ਅਗਲੀ ਨੇ ਤਾਂ ਭਾਈ ਪੇਮੈਂਟ ਮੰਗਣੀ ਆ। ਅੱਛਾ ਜੀ, ਰੁਪਿੰਦਰ ਹਾਂਡਾ ਫੇਰ ਉਹਨੂੰ ਬੋਲਦੀ ਨੂੰ ਛੱਡ ਕੇ ਫੇਰ ਗਾਉਣਾ ਸ਼ੁਰੂ ਕਰ ਦਿੰਦੀ, ਉਹ ਵੀ ਤੁਸੀਂ ਕਲਿੱਪ ਜ਼ਰੂਰ ਦੇਖੀ ਹੋਊਗੀ। ਇਹ ਤੋਂ ਬਾਅਦ ਉਹ ਵੀ ਚੜ੍ਹ ਜਾਂਦੀ ਆ, ਫੇਰ ਇਹ ਸਟੇਜ ਉੱਤੇ ਹੀ ਆਪਣਾ ਘਸਮਾਣਾ ਪਾ ਕੇ ਬਹਿ ਜਾਂਦੀ ਆ। ਕਹਿਣ ਤੋਂ ਭਾਵ ਕਿ ਔਰਤਾਂ ਵਾਲੀ ਸਥਿਤੀ ਪੂਰੀ ਬਣ ਜਾਂਦੀ ਆ, ਮਾਹੌਲ ਔਰਤਾਂ ਵਾਲਾ ਬਣ ਜਾਂਦਾ, ਹੁਣ ਅਸਲੀ ਮਾਹੌਲ ਬਣਿਆ। ਸਟੇਜ 'ਤੇ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਜਾਂਦੀ ਆ। ਫਿਰ ਉਹ ਇੱਕ ਜੱਸੀ ਨਾਇਰ ਦਾ ਨਾਮ ਲਿਆ ਜਾਂਦਾ, ਜੱਸੀ ਨਾਇਰ ਬਾਈ ਉੱਥੇ ਦਾ ਇੱਕ ਕਹਿ ਲਓ ਕਿ ਉਹਨਾਂ ਦਾ ਟੀਮ ਮੈਂਬਰ ਹੀ ਸੀਗਾ।
ਤਾਂ ਉਹ ਰੁਪਿੰਦਰ ਹਾਂਡਾ ਉੱਥੇ ਮਾਈਕ ਸਿੱਟ ਕੇ ਚਲ ਜਾਂਦੀ ਆ। ਉਹਨੂੰ ਇਹ ਲੱਗਦਾ ਕਿ ਹੁਣ ਸਥਿਤੀ ਮੇਰੀ, ਪੇਸ਼ੈਂਸ ਲੈਵਲ ਉਹਦਾ ਖਤਮ ਹੋ ਜਾਂਦਾ ਆ। ਤੇ ਉਹ ਜਦੋਂ ਥੱਲੇ ਆਉਂਦੀ ਆ, ਉਹ ਲੇਡੀ ਉਹ ਭੱਜ ਕੇ ਉਹਦੇ ਮਗਰ ਹੋ ਜਾਂਦੀ ਆ। ਉਹ ਵੀ ਬੜਾ ਹੋਰ ਤਰ੍ਹਾਂ ਦਾ ਲੱਗਾ, ਇੱਕ ਸੀਨੀਅਰ ਸਿੰਗਰ ਆ, ਉਹ ਜਾ ਰਿਹਾ, ਫਿਰ ਹੁਣ ਗੁੱਸੇ ਹੋ ਕੇ ਉਹਨੂੰ ਜਾਂ ਤਾਂ ਮਨਾਉਣ ਦੀ ਕੋਸ਼ਿਸ਼ ਕਰੋ, ਤੁਸੀਂ ਉਹਨੂੰ ਹੋਰ ਟੌਰਚਰ ਕਰ ਰਹੇ ਹੋ। ਤਾਂ ਉੱਥੇ ਉਹਦੀ ਰੋਂਦੀ ਦੀ ਵੀਡੀਓ ਬਣਾਉਂਦੇ ਆ। ਰੁਪਿੰਦਰ ਹਾਂਡਾ ਉੱਥੇ ਪੂਰੀ ਟੁੱਟ ਚੁੱਕੀ ਹੁੰਦੀ ਆ, ਉਹਦੇ ਹੱਥੋਂ ਮਾਈਕ ਵੀ, ਫੋਨ ਵੀ ਖੋਂਦੀ ਆ ਜਦੋਂ ਵੀਡੀਓ ਬਣਾ ਰਹੀ ਹੁੰਦੀ ਆ ਨਾ। ਕਿੰਨੀ ਗਲਤ ਗੱਲ ਆ ਯਾਰ। ਚਲੋ ਇਹ ਹੋ ਗਿਆ, ਨਿਬੜ ਗਿਆ। ਹੁਣ ਮੇਰਾ ਓਪੀਨੀਅਨ ਸੁਣੋ। ਕੁਛ ਵੀ ਹੋਇਆ ਵਾ, ਮੈਨੇਜਮੈਂਟ ਟੀਮ ਦਾ ਇੱਕ ਫਰਜ਼ ਹੁੰਦਾ ਆ ਕਿ ਜਿਹੜਾ ਵੀ ਸਿੰਗਰ ਉਹਨਾਂ ਨੇ ਸੱਦਿਆ ਆ, ਉਹਦੇ ਉੱਤੇ ਕਿਸੇ ਵੀ ਹਾਲਤ ਵਿੱਚ ਕੋਈ ਵੀ ਗੱਲ ਆਉਣੀ ਨਹੀਂ ਚਾਹੀਦੀ, ਉਹਨੂੰ ਵਿੱਚ ਇਨਵੋਲਵ ਨਹੀਂ ਕਰਨਾ ਹੁੰਦਾ, ਕਿਉਂਕਿ ਸਿੰਗਰ ਦਾ ਕੰਮ ਸਿਰਫ ਗਾਉਣਾ। ਮੰਨ ਲਓ ਕਿ ਸਿੰਗਰ ਦੀ ਗਲਤੀ ਆ, ਸਿੰਗਰ ਹੀ ਲੇਟ ਹੋ ਗਿਆ ਆ, ਸਾਰਾ ਕੁਝ ਸਿੰਗਰ ਨੇ ਜਾਣਬੁੱਝ ਕੇ ਵੀ ਕੀਤਾ ਆ, ਤਾਂ ਵੀ ਮੈਨੇਜਮੈਂਟ ਵਾਲਿਆਂ ਦੀ ਇਹ ਜ਼ਿੰਮੇਵਾਰੀ ਹੁੰਦੀ ਆ ਕਿ ਕੋਈ ਵੀ ਗੱਲ ਸਿੰਗਰ ਦੇ ਉੱਤੇ ਕਿਸੇ ਵੀ ਹਾਲਤ ਵਿੱਚ ਨਹੀਂ ਆਉਣੀ ਚਾਹੀਦੀ। ਇਹਦਾ ਵੱਡਾ ਕਾਰਨ ਇਹ ਹੁੰਦਾ ਆ ਕਿ ਜੇਕਰ ਕਿਸੇ ਮੈਨੇਜਮੈਂਟ ਦੇ ਕਾਰਨ ਕੋਈ ਵੀ ਸਿੰਗਰ ਬਦਨਾਮ ਹੋਇਆ ਵਾ, ਜਿਨ੍ਹਾਂ ਨੇ ਵੀ ਸੱਦਿਆ ਸੀ ਉਸ ਮੈਨੇਜਮੈਂਟ ਟੀਮ ਦੇ ਨਾਲ ਕੋਈ ਵੀ ਸਿੰਗਰ ਫਿਊਚਰ ਵਿੱਚ ਕੰਮ ਨਹੀਂ ਕਰਦਾ, ਕਿਉਂਕਿ ਉਹਨੂੰ ਡਰ ਹੁੰਦਾ ਕਿ ਜੋ ਪਿਛਲੇ ਸਿੰਗਰ ਨਾਲ ਹੋਇਆ ਉਹ ਮੇਰੇ ਨਾਲ ਵੀ ਹੋ ਸਕਦਾ ਆ, ਵੀ ਇਹਨਾਂ ਨੂੰ ਚੀਜ਼ ਸਾਂਭਣੀ ਨਹੀਂ ਆਉਂਦੀ। ਸੋ ਇਹਦੇ ਵਿੱਚ ਉਹ ਜ਼ਰੂਰ ਫੇਲ ਹੋ ਗਿਆ। ਤੇ ਇੱਕ ਗੱਲ ਹੋਰ, ਇਸ ਮੈਨੇਜਮੈਂਟ ਟੀਮ ਨੇ ਪਹਿਲਾਂ ਵੀ ਆਹ ਹਰਕਤ ਕੀਤੀ ਹੋਈ ਆ, ਇੱਕ ਹੋਰ ਸਿੰਗਰ ਸੀ ਉਹਦੇ ਨਾਲ ਵੀ ਆਹੀ ਕੁਛ ਕੀਤਾ ਸੀਗਾ। ਸੋ ਇਹ ਪਹਿਲਾਂ ਵੀ ਫੇਲ ਹੋ ਚੁੱਕਿਆ, ਹੁਣ ਵੀ ਫੇਲ ਹੋ ਚੁੱਕਿਆ। ਸੋ ਕਹਿਣ ਤੋਂ ਭਾਵ ਕਿ ਹੁਣ ਇਹਨਾਂ ਪ੍ਰਮੋਟਰਾਂ ਦੇ ਨਾਲ ਕੋਈ ਵੀ ਹੋਰ ਸਿੰਗਰ ਕੰਮ ਨਹੀਂ ਕਰੂਗਾ, ਇਹ ਤਾਂ ਹੁਣ ਪੱਕੀ ਮੋਹਰ ਲੱਗ ਗਈ ਹੈ, ਚਾਹੇ ਕੁਝ ਵੀ ਕਰ ਲੈਣ। ਜੇਕਰ ਸਿੰਗਰ ਦੀ ਗਲਤੀ ਵੀ ਆ, ਤੁਸੀਂ ਉਹਨੂੰ ਪਿੱਛੇ ਕਮਰੇ 'ਚ ਬੈਠ ਕੇ ਗੱਲ ਕਰ ਸਕਦੇ ਹੋ, ਬੈਕ ਸਟੇਜ ਕਰ ਸਕਦੇ ਹੋ। ਮੰਨ ਲਓ ਜੇ ਹੁਣ ਕਿਸੇ ਕਾਰਨ ਤੁਸੀਂ ਲੇਟ ਹੋ ਵੀ ਗਏ ਹੋ, ਤਾਂ 7 ਵਜੇ ਤੁਹਾਡਾ ਪ੍ਰੋਗਰਾਮ ਸੀ, ਉਹ 6:40 'ਤੇ ਜੇ ਚੜ੍ਹੀ ਆ, ਉਹਨੂੰ ਗਾਣ ਦਿਓ, ਘੰਟਾ ਗਾ ਲੈਣ ਦਿਓ। 6-7 ਵਜੇ ਦੀ ਬਜਾਏ ਤੁਸੀਂ ਗੱਲ ਕਰਕੇ 8 ਵਜੇ ਦਾ ਬਣਾ ਲਓ ਪ੍ਰੋਗਰਾਮ, ਹੈ ਨਾ, ਵਧਾ ਲਓ ਘੰਟਾ, ਇੰਨੇ 'ਚ ਆਡੀਅੰਸ ਵੀ ਖੁਸ਼ ਹੋ ਜੂਗੀ। ਹੁਣ ਆਡੀਅੰਸ ਭੁੱਲ ਚੁੱਕੀ ਸੀ ਜਦੋਂ ਰੁਪਿੰਦਰ ਹਾਂਡਾ ਆਈ ਆ, ਤੁਸੀਂ ਵੀਡੀਓ ਦੇਖੀ ਹੋਣੀ, ਸਾਰੇ ਇੰਜੋਏ ਕਰ ਰਹੇ ਆ। ਤੇ ਰੁਪਿੰਦਰ ਹਾਂਡਾ ਨੇ ਵੀ ਕਿਹਾ ਕਿ ਮੈਂ ਤੁਹਾਡੇ ਕਰਕੇ ਆਈ ਆ, ਆਪਾਂ ਸਿੱਧੀ ਗੱਲਬਾਤ ਆ, ਹੁਣ ਵਿੱਚ ਵਿਚਾਲੇ ਕੋਈ ਨਹੀਂ, ਇੰਨੇ 'ਚ ਕੂਕਾਂ ਮਾਰਦੀ ਆ ਜਨਤਾ, ਕੁੜੀਆਂ ਸਾਰੀਆਂ ਖੁਸ਼ ਵਾ। ਉਹਨਾਂ ਨੇ ਉਸ ਲੇਡੀ ਨੇ ਜਾਣ ਬੁੱਝ ਕੇ ਇਹ ਗੱਲ ਵਧਾਈ ਆ ਤੇ ਉਹਨੇ ਹੀ ਇਹ ਸਾਰਾ ਪ੍ਰੋਗਰਾਮ ਖਰਾਬ ਕੀਤਾ ਆ। ਤੇ ਜੇ ਉਸ ਮੇਰੀ ਭੈਣ ਨੂੰ, ਬੀਬੀ ਨੂੰ, ਕੋਈ ਵੀ ਆ, ਉਹਨੂੰ ਲੱਗਦਾ ਆ ਕਿ ਮੈਨੂੰ ਦੱਸਣ ਵਾਲਿਆਂ ਨੇ ਗਲਤ ਚੀਜ਼ ਦੱਸੀ ਆ, ਤਾਂ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ, ਆਪਣੀ ਵੀਡੀਓ ਕਰੋ ਰਿਲੀਜ਼, ਸਾਡੇ ਨਾਲ ਆ ਕੇ ਗੱਲ ਕਰ ਲਓ, ਹੋਰ ਬਥੇਰੇ ਕ੍ਰੀਏਟਰ ਆ, ਕਿਸੇ ਨਾਲ ਵੀ ਗੱਲ ਕਰੋ, ਤੁਹਾਡੀ ਗੱਲ ਜ਼ਰੂਰ ਸੁਣੀ ਜਾਊਗੀ। ਹਾਂ, ਕੁਝ ਵੀ ਲੱਗਾ ਜਿਹੜਾ ਵੀ ਗਲਤ ਹੋਇਆ, ਤੁਹਾਡੀ ਗੱਲ ਸੁਣਨ ਤੋਂ ਬਾਅਦ ਲੱਗਾ ਵੀ ਰੁਪਿੰਦਰ ਹਾਂਡਾ ਗਲਤ ਆ, ਅਸੀਂ ਜ਼ਰੂਰ ਉਹਨੂੰ ਗਲਤ ਠਹਿਰਾਵਾਂਗੇ। ਰੁਪਿੰਦਰ ਹਾਂਡਾ ਦੀ ਹੁਣ ਕੀ ਗਲਤੀ ਆ? ਉਹਦੀ ਗਲਤੀ ਇੱਕ ਵਾ ਕਿ ਸਿਚੁਏਸ਼ਨ ਕੋਈ ਵੀ ਹੋਵੇ, ਸਿੰਗਰ ਨੂੰ ਜਿਹੜਾ ਪੁਰਾਣਾ ਹੋਵੇ ਇੰਡਸਟਰੀ ਵਿੱਚ, ਬਹੁਤ ਸਾਲ ਹੋ ਗਿਆ, 15 ਤੋਂ ਵੱਧ ਸਾਲ ਹੋ ਗਏ ਉਹਨੂੰ ਰੁਪਿੰਦਰ ਹਾਂਡਾ ਨੂੰ ਇੰਡਸਟਰੀ ਵਿੱਚ, ਉਹਦਾ ਇਹ ਫਰਜ਼ ਬਣਦਾ ਸੀ ਕਿ ਉਹ ਆਪਣੇ ਆਪ ਨੂੰ ਕਾਮ ਰੱਖੇ। ਪਹਿਲੀ ਗੱਲ ਤਾਂ ਮਾਈਕ ਨਾ ਸਿੱਟੇ। ਉਹ ਬੰਦੇ ਕੋਲੋਂ ਮੈਂ ਇੱਕ ਆਪਣੇ ਬ్రో ਆ ਜਿਹੜਾ ਡੀਜੇ ਡੂਜੇ ਦਾ ਕੰਮ ਕਰਦਾ ਆ, ਉਹਦੇ ਕੋਲ ਪਤਾ ਕੀਤਾ, ਮੈਂ ਕਿਹਾ ਵੀ ਜਿਹੜਾ ਰੁਪਿੰਦਰ ਹਾਂਡਾ ਨੇ ਮਾਈਕ ਉੱਥੇ ਸਿੱਟਿਆ ਆ, ਉਹਦੀ ਅਰਾਊਂਡ ਕੀਮਤ ਕਿੰਨੀ ਹੋਊਗੀ? ਉਹ ਕਹਿੰਦਾ ਬ్రో 1500 ਤੋਂ ਇਹੋ ਜਿਹੇ ਮਾਈਕ ਸਟਾਰਟ ਹੁੰਦੇ ਆ, 1500 ਤੋਂ ਲੈ ਕੇ 2000 ਤੱਕ ਤਾਂ ਨੋਰਮਲੀ ਹਰੇਕ ਸਾਊਂਡ ਵਾਲਾ ਪਾਉਂਦਾ ਹੀ ਆ। ਕਹਿੰਦਾ ਵੀ ਉਹ 2000 2200 ਦਾ ਮਾਈਕ ਸੀ, ਇਹਨਾਂ ਤੋਂ ਘੱਟ ਮਾਈਕ ਨਹੀਂ ਦਿੱਤਾ ਜਾਂਦਾ ਸਿੰਗਰ ਨੂੰ। ਜੇ ਹੁਣ ਮਾਈਕ ਡਿੱਗਿਆ ਆ, ਉਹਦੇ ਵਿੱਚ ਹੁਣ ਡੀਜੇ ਵਾਲੇ ਦਾ ਨੁਕਸਾਨ ਵਾ, ਸਾਊਂਡ ਵਾਲੇ ਦਾ ਨੁਕਸਾਨ ਵਾ, ਕਿਉਂਕਿ ਮੈਨੇਜਮੈਂਟ ਵਾਲਿਆਂ ਨੇ ਉਹਨੂੰ ਵਿਚਾਰੇ ਨੂੰ ਭਰਨਾ ਨਹੀਂ ਕੁਛ ਵੀ, ਉਹਨਾਂ ਕਹਿਣਾ ਵੀ ਸਿੰਗਰ ਨੇ ਸਿੱਟਿਆ, ਸਿੰਗਰ ਨਾਲ ਉਹ ਕਦੇ ਵੀ ਹੁਣ ਕੋਈ ਆਪਣਾ ਰੱਖ ਨਹੀਂ ਸਕਦਾ ਤਾਲੁਕਾਤ, ਠੀਕ ਆ ਨਾ, ਸਿੰਗਰ ਨਾਲ ਥੋੜ੍ਹੀ ਕੋਈ ਡੀਜੇ ਵਾਲਾ ਸਿੱਧੀ ਗੱਲਬਾਤ ਕਰਦਾ ਹੁੰਦਾ, ਉਹ ਨੁਕਸਾਨ ਉਹਦਾ ਹੋਇਆ। ਦੂਜਾ ਉਹ ਤੁਹਾਡਾ ਸਾਰੀ ਗੱਲ ਵੀ ਜਿੰਨੀ ਵੀ ਹਿੱਟ ਮਿਲੀ ਆ ਨਾ, ਉਹ ਸਿਰਫ ਮਾਈਕ ਕਰਕੇ ਮਿਲੀ ਹੈ। ਜੇਕਰ ਰੁਪਿੰਦਰ ਹਾਂਡਾ ਮਾਈਕ ਨਾ ਸਿੱਟਦੀ ਤਾਂ ਸਾਰੀ ਗੱਲ ਮੈਨੇਜਮੈਂਟ 'ਤੇ ਆਉਣੀ ਸੀਗੀ, ਫਿਰ ਭਾਵੇਂ ਕੋਈ ਮਿਸਅੰਡਰਸਟੈਂਡਿੰਗ ਵੀ ਹੁੰਦੀ, ਕੋਈ ਕਲਿੱਪ ਇੱਦਾਂ ਕੱਟ ਕੱਟ ਕੇ ਵੀ ਲਗਾਈਆਂ ਜਾਂਦੀਆਂ, ਤਾਂ ਰੁਪਿੰਦਰ ਹਾਂਡਾ ਦੀ ਕੋਈ ਵੀ ਗੱਲ ਨਹੀਂ ਸੀ ਆਉਣੀ। ਇੱਥੇ ਮੈਂ ਮੰਨਦਾ ਕਿ ਉਹਨਾਂ ਦੀ ਜ਼ਰੂਰ ਗਲਤੀ ਆ। ਅਤੇ ਦੂਜੀ ਗੱਲ ਵਾ, ਜੇ ਉਹਨਾਂ ਨੂੰ ਲੱਗਦਾ ਸੀ ਸਿਚੁਏਸ਼ਨ ਕੰਟਰੋਲ ਤੋਂ ਬਾਹਰ ਜਾ ਰਹੀ ਆ ਤਾਂ ਉਹਨਾਂ ਨੂੰ ਪਹਿਲਾਂ ਹੀ ਚੁੱਪਚਾਪ ਆਪਣਾ ਮਾਈਕ ਰੱਖ ਕੇ ਸਟੇਜ ਤੋਂ ਥੱਲੇ ਉਤਰ ਜਾਣਾ ਚਾਹੀਦਾ ਸੀਗਾ। ਅਤੇ ਹਾਂ, ਲੇਡੀ ਆ, ਟੁੱਟ ਜਾਂਦੀ ਆ, ਉਹਨਾਂ ਨੂੰ ਉੱਥੇ ਥੋੜ੍ਹਾ ਜਿਹਾ ਕੰਟਰੋਲ ਕਰਕੇ ਰੋਣ ਤੋਂ ਪਰਹੇਜ਼ ਕਰਨਾ ਚਾਹੀਦਾ ਸੀਗਾ, ਕਿਉਂਕਿ ਅੱਜ ਕੱਲ੍ਹ ਜੇਕਰ ਤੁਸੀਂ ਕਿਸੇ ਦੇ ਸਾਹਮਣੇ ਵੀ ਰੋਂਦੇ ਹੋ ਤਾਂ ਉਹ ਤੁਹਾਨੂੰ ਸਿੰਪਥੀ ਘੱਟ ਅਤੇ ਮਜ਼ਾਕ ਜ਼ਿਆਦਾ ਉਡਾਉਂਦਾ। ਖਾਸ ਕਰਕੇ ਰੁਪਿੰਦਰ ਹਾਂਡਾ ਦੀਆਂ ਪਿੱਛੇ ਜੇ ਦੋ ਚਾਰ ਜਿਹੜੀਆਂ ਕੰਟਰੋਵਰਸੀਆਂ ਹੋਈਆਂ ਆ, ਉਹਨਾਂ ਕਰਕੇ ਲੋਕੀ ਤਾਂ ਵੈਸੇ ਹੀ ਉਹਨਾਂ ਨੂੰ ਭਾਲਦੇ ਆ ਮੌਕਾ ਵੀ ਕਿਸੇ ਤਰੀਕੇ ਨਾਲ ਮਿਲੇ। ਸੋ ਉਹਨਾਂ ਵੀਰਾਂ ਨੂੰ ਵੀ ਮੇਰੀ ਬੇਨਤੀ ਆ ਕਿ ਤੁਸੀਂ ਕਿਸੇ ਦੇ ਵੀ ਫੈਨ ਹੋ, ਮਾੜਾ ਜਿਹਾ ਸੋਚਿਆ ਕਰੋ, ਇੱਕ ਸਿਚੁਏਸ਼ਨ ਜਿੱਥੇ ਹੁੰਦੀ ਆ ਉਹਨੂੰ ਉੱਥੇ ਰੱਖਿਆ ਕਰੋ, ਦੂਜੀ ਦੇ ਨਾਲ ਜੋੜ ਨਾ ਦਿਆ ਕਰੋ। ਸੋ ਜੇਕਰ ਤੁਸੀਂ ਕਹਿੰਦੇ ਹੋ ਕਿ ਰੁਪਿੰਦਰ ਹਾਂਡਾ ਨਾਲ ਗਲਤ ਹੋਇਆ, ਫਿਰ ਉਹ ਹਰੇਕ ਨਾਲ ਹੀ ਹੋਇਆ ਵਾ। ਉਹ ਸ਼ੋਆਂ 'ਚ ਤੁਹਾਨੂੰ ਪਤਾ ਹੀ ਆ ਕੀ ਹੋਇਆ ਹੈ ਨਾ, ਕਿਸੇ ਦੇ ਲਾਠੀ ਚਾਰਜ ਹੋ ਜਾਂਦੇ, ਕਿਸੇ ਦੇ ਕੁਛ ਹੋ ਜਾਂਦਾ, ਕਿਸੇ ਦੇ ਕੁਛ ਹੋ ਜਾਂਦਾ। ਸੋ ਇੱਦਾਂ ਕਿਸੇ ਨੂੰ ਬਦਨਾਮ ਨਾ ਕਰਿਆ ਕਰੋ। ਸਭ ਤੋਂ ਵੱਧ ਅੱਜ ਕੱਲ੍ਹ ਜਿਹੜੇ ਪੇਜ ਬਦਨਾਮ ਕਰ ਰਹੇ ਆ, ਉਸ ਸਿੰਗਰ ਬਾਈ ਵਾਲੇ ਕਰ ਰਹੇ ਆ ਜਿਹਦੇ ਨਾਲ ਉਹਦੀ ਕੰਟਰੋਵਰਸੀ ਚੱਲ ਰਹੀ ਸੀ। ਸੋ ਇਹ ਸੀ ਵਿਚਾਲੇ ਵਾਲੀ ਗੱਲ। ਜੇ ਕਿਸੇ ਨੂੰ ਲੱਗੇ ਕਿ ਮੈਨੂੰ ਗਲਤ ਦੱਸਿਆ ਗਿਆ ਜਾਂ ਮੈਂ ਗਲਤ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਆ, ਤਾਂ ਤੁਸੀਂ ਆ ਕੇ ਗੱਲ ਕਲੀਅਰ ਕਰ ਸਕਦੇ ਹੋ। ਅਸੀਂ ਇੱਥੇ ਬੈਠੇ ਹਾਂ, ਪੋਡਕਾਸਟ ਕਰ ਲਵਾਂਗੇ, ਜਾਂ ਤੁਸੀਂ ਕਿਸੇ ਹੋਰ ਨਾਲ ਕਰਕੇ ਗੱਲ ਕਲੀਅਰ ਕਰ ਲਓ। ਧੰਨਵਾਦ ਜੀ।